ਪਰਮ ਸ਼ਾਂਤੀ। ਬਾਬਾ ਕਹਿੰਦੇ ਹਨ, ਬੱਚੇ, ਆਖਰ ਕਦੋਂ ਤੱਕ ਬਾਪ ਤਮੋ ਪ੍ਰਧਾਨਤਾ ਦੀ ਸਪੀਡ ਨੂੰ ਰੋਕ ਕੇ ਰੱਖੇਗਾ? ਤੁਸੀਂ ਕਦੋਂ ਤਿਆਰ ਹੋਵੋਗੇ? ਬਸ ਬੱਚੇ, ਹੁਣ ਤੁਸੀਂ ਨਿਆਰੇ ਹੋ ਜਾਓ। ਤੁਹਾਡੇ ਕੋਲ ਕੋਈ ਵੀ ਛੋਟੀ ਵੱਡੀ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਆਵੇ, ਉਸ ਨੂੰ ਮਾਇਆ ਦਾ ਵਾਰ ਸਮਝ ਕੇ ਪਾਰ ਕਰ ਲਵੋ। ਦੇਖੋ ਬੱਚੇ, ਜੰਗ ਦੇ ਮੈਦਾਨ ਵਿੱਚ ਹੋ ਅਤੇ ਜਦੋਂ ਤੱਕ ਤੁਸੀਂ ਪੂਰਨ ਵਿਜੇ ਨਹੀਂ ਬਣ ਜਾਂਦੇ, ਤਦ ਤੱਕ ਮਾਇਆ ਅਤੇ ਪ੍ਰਕਿਰਤੀ ਮਿਲ ਕੇ ਤੁਹਾਡੇ ਬੱਚਿਆਂ ਉੱਤੇ ਵਾਰ ਕਰਦੀਆਂ ਹੀ ਰਹਿਣਗੀਆਂ। ਪਰ ਜੇ ਤੁਹਾਨੂੰ ਸਰੀਰ ਦੀ ਕੋਈ ਵੀ ਸਮੱਸਿਆ ਹੋਵੇ, ਮਨ ਵਿੱਚ ਕੋਈ ਵੀ ਕਮੀ ਕਮਜ਼ੋਰੀ ਦੇ ਸੰਕਲਪ ਆਉਣ, ਤਨ ਵਿੱਚ ਉਤਰਾਅ ਚੜ੍ਹਾਅ, ਸੰਬੰਧ ਸੰਪਰਕ ਵੱਲੋਂ, ਕਿਸੇ ਵੀ ਹੋਰ ਆਤਮਾ ਵੱਲੋਂ ਕੋਈ ਵੀ ਸਮੱਸਿਆ ਆਵੇ, ਚਾਰੇ ਪਾਸਿਆਂ ਤੋਂ ਕੋਈ ਵੀ ਪਰਿਸਥਿਤੀ ਆਵੇ, ਤਾਂ ਉਸ ਨੂੰ ਕੁਝ ਵੀ ਨਹੀਂ ਹੈ, ਇਸ ਤਰ੍ਹਾਂ ਸੋਚ ਕੇ ਤੁਰੰਤ ਸਥਿਰ ਹੋ ਜਾਓ। ਦੇਖੋ ਬੱਚੇ, ਤੁਸੀਂ ਪੰਜ ਤੱਤਾਂ ਦੇ ਨਾਲ ਬਣੇ ਇਸ ਸਰੀਰ ਵਿੱਚ ਅਤੇ ਤਮੋ ਪ੍ਰਧਾਨਤਾ ਦੇ ਮਾਹੌਲ ਵਿੱਚ ਰਹਿ ਰਹੇ ਹੋ। ਇਸ ਲਈ ਤੁਹਾਨੂੰ ਉਹੀ ਦਿਸਦਾ ਹੈ, ਸੁਣਾਈ ਦਿੰਦਾ ਹੈ ਅਤੇ ਮਹਿਸੂਸ ਵੀ ਹੁੰਦਾ ਹੈ ਜਿਸ ਰੂਪ ਵਿੱਚ ਉਹ ਆਵੇਗਾ। ਪਰ ਜਿਵੇਂ ਹੀ ਤੁਸੀਂ ਕੁਝ ਵੀ ਨਹੀਂ ਹੈ ਦਾ ਸੰਕਲਪ ਕਰਦੇ ਹੋ, ਤਾਂ ਉਹ ਗੱਲ ਹਲਕੀ ਹੋ ਜਾਂਦੀ ਹੈ। ਵੈਸੇ ਵੀ ਇਸ ਦੁਨੀਆ ਵਿੱਚ ਹੈ ਹੀ ਕੀ, ਕੀਚੜ ਪੱਟੀ ਤੇ ਹੈ। ਬਸ ਮਨ ਤੋਂ ਇਸ ਤੋਂ ਵਾਰ-ਵਾਰ ਨਿਆਰੇ ਹੋਣ ਦਾ ਅਭਿਆਸ ਕਰਦੇ ਰਹੋ। ਦੇਖੋ, ਤੁਸੀਂ ਬੱਚਿਆਂ ਦੀ ਸਾਰੀ ਜ਼ਿੰਮੇਵਾਰੀ ਬਾਪ ਦੀ ਹੈ, ਪਰ ਤਦ ਜਦੋਂ ਤੁਸੀਂ ਆਪਣੇ ਸੰਕਲਪ ਨਾ ਚਲਾਉਂਦੇ ਹੋਏ ਬਾਪ ਨੂੰ ਸਮਰਪਿਤ ਹੋ ਜਾਂਦੇ ਹੋ। ਬਸ ਕਿਸੇ ਵੀ ਗੱਲ ਵਿੱਚ ਆਪਣੀ ਮਨ ਬੁੱਧੀ ਨਾ ਚਲਾਓ, ਬਾਪ ਦੇ ਅਨੁਸਾਰ ਆਪਣੀ ਮਨ ਬੁੱਧੀ ਚਲਾਓ, ਫਿਰ ਤਾਂ ਤੁਸੀਂ ਬੱਚਿਆਂ ਦੀ ਜਿੱਤ ਪੱਕੀ ਹੈ। ਬੱਚੇ, ਇਸ ਸਮੇਂ ਤੁਹਾਡੀ ਮਨ ਬੁੱਧੀ ਉੱਤੇ ਮਾਇਆ ਅਤੇ ਪ੍ਰਕਿਰਤੀ ਦਾ ਪ੍ਰਭਾਵ ਪੈਂਦਾ ਰਹਿੰਦਾ ਹੈ। ਇਸ ਲਈ ਸੰਚੇਤ ਹੁੰਦੇ ਹੋਏ ਆਪਣੀ ਮਨ ਬੁੱਧੀ ਨੂੰ ਬਾਪ ਦੇ ਅਨੁਸਾਰ ਚਲਾਉਣ ਦਾ ਧਿਆਨ ਰੱਖਦੇ ਰਹੋ। ਜੋ ਕਰੇਗਾ ਸੋ ਪਾਵੇਗਾ। ਅਰਥਾਤ ਇਸ ਸਮੇਂ ਬਾਬਾ ਸਿਰਫ ਵਿਜੇ ਰਤਨ ਬਣਾਉਣ ਦੀ ਪੜ੍ਹਾਈ ਹੀ ਪੜ੍ਹਾ ਰਹੇ ਹਨ। ਕੇਵਲ ਵਿਜੇ ਰਤਨ ਬੱਚੇ ਹੀ ਪਰਮਾਤਮਾ ਦੀ ਪੜ੍ਹਾਈ ਨੂੰ ਸਹੀ ਤਰੀਕੇ ਨਾਲ ਸਮਝ ਕੇ ਆਪਣੇ ਤਨ, ਮਨ, ਧਨ, ਸੰਬੰਧ, ਸੰਪਰਕ, ਮਨਸਾ, ਵਾਚਾ, ਕਰਮਣਾ ਨੂੰ ਬਾਪ ਦੇ ਅਨੁਸਾਰ ਵਰਤ ਸਕਦੇ ਹਨ। ਅਰਥਾਤ ਵਿਜੇ ਰਤਨ ਬੱਚੇ ਹੀ ਬਾਪ ਦੀ ਪੜ੍ਹਾਈ ਨੂੰ ਬਰੀਕੀ ਨਾਲ ਸਮਝ ਕੇ 100% ਨਿਸ਼ਚੈ ਬੁੱਧੀ ਬਣ ਕੇ ਆਪਣੇ ਆਪ ਨੂੰ 100% ਸਮਰਪਿਤ ਹੋ ਸਕਦੇ ਹਨ। ਅੱਛਾ, ਪਰਮ ਸ਼ਾਂਤੀ, ਪਰਮ ਸ਼ਾਂਤੀ, ਪਰਮ ਸ਼ਾਂਤੀ।